ਨੇੜੇ ਹੋਇਓ, ਆਪਾਂ ਸ਼ਬਦ ਵੀ ਨਾਲ ਰੱਖਣਾ, ਕਿਉਂਕਿ ਇਤਿਹਾਸ ਕਈ ਵਿਦਵਾਨਾਂ ਨੇ ਲਿਖੇ ਆ, ਇਤਿਹਾਸ 'ਚ ਗੜਬੜਾਂ ਹੈਗੀਆਂ ਵਾ ਪਰ ਸ਼ਬਦ 'ਚ ਨਹੀਂ। ਥੋੜ੍ਹਾ ਜਿਹਾ ਨੇੜੇ ਹੋ ਜਾਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ। ਜੁਗ ਕਹਿੰਦੇ ਸਮੇਂ ਨੂੰ, ਤੇ ਰੰਗ ਦਾ ਅਰਥ ਹੈ ਜੀ ਪ੍ਰੇਮ, ਵੀ ਜਿਹਨੂੰ ਪ੍ਰੇਮ ਹੋ ਜੇ। ਹੁਣ ਸਾਡਾ ਪ੍ਰੇਮ ਹੀ ਨਹੀਂ ਗੁਰੂ ਨਾਲ। ਮੇਰੀਆਂ ਸਿੱਧੀਆਂ ਜਿਹੀਆਂ ਬਾਤਾਂ, ਪ੍ਰਚਾਰ ਗੁਰੂ ਦਾ, ਵੀ ਸਾਨੂੰ ਕਿਸੇ ਨੇ ਕਹਿਤਾ ਨਾ ਭਾਈ ਸਾਹਿਬ ਤੁਹਾਨੂੰ ਪੱਗ ਬੜੀ ਸੋਹਣੀ ਲੱਗਦੀ, ਤੇ ਅਸੀਂ ਫਿਰ ਤੜਕੇ ਤੋਂ ਲੱਗ ਪੈਣਾ ਬੰਨਣ। ਤੇ ਜੇ ਕਿਸੇ ਨੇ ਕਹਿਤਾ ਵੀ ਤੂੰ ਕੀ ਆ ਏਡਾ ਭਾਰ ਸਿਰ ਤੇ ਬੱਧਾ ਈ, ਤੂੰ ਬੜਾ ਸੋਹਣਾ ਲੱਗਦਾ ਮੋਨਾ, ਦੂਜੇ ਦਿਨ ਲਾਤੀ। ਆਖੋ ਸਤਨਾਮ। ਮੇਰੇ ਕਈ ਮਿੱਤਰ ਵੀ ਆ, ਉਹ ਕਿਸੇ ਨੇ ਕਥਾ ਸੁਣੀ, ਉਹਨੂੰ ਰੰਗ ਜਿਹਾ ਚੜਿਆ, ਸ਼ਹੀਦੀ ਦਿਹਾੜਿਆਂ 'ਚ ਕਾਫੀ ਪ੍ਰੇਮ ਹੁੰਦਾ ਨਾ, ਵਿਰਾਗ, ਤੇ ਉਹਨੇ ਦਾੜਾ ਰੱਖ ਲਿਆ। ਪੋਹ ਦਾ ਮਹੀਨਾ ਵੀ ਕੈਂਚੀ ਨਹੀਂ ਲਾਉਣੀ। ਹੁਣ ਮਾਘ ਆ ਗਿਆ। ਉਹ ਕਿਸੇ ਮੈਰਿਜ ਤੇ ਗਿਆ ਤੇ ਉਹਨੂੰ 4-5 ਸੱਜਣ ਮਿਲੇ ਤੇ ਉਹ ਕਹਿੰਦੇ ਵੀ ਤੂੰ ਕੀ ਬਣ ਗਿਆ। ਉਹ ਕਿਉਂਕਿ ਨਵੇਂ ਨਵੇਂ ਜਿਹਨੇ ਹੁਣ ਕੇਸ ਰੱਖਣੇ ਤੇ ਉਹ ਥੋੜ੍ਹੇ ਜਿਹੇ ਪ੍ਰਫੁੱਲਤ ਜ਼ਿਆਦੇ ਹੁੰਦੇ ਆ, ਜਿਹਨੇ ਸ਼ੁਰੂ ਤੋਂ ਜਨਮ ਤੋਂ ਰੱਖਿਆ ਵੀ ਉਹ ਸਿੱਧੇ ਕੇਸ ਹੁੰਦੇ ਆ। ਤੇ ਉਹਨੂੰ ਪੰਜਾਂ ਛਿਆਂ ਨੇ ਕਹਿਤਾ ਵੀ ਆਹ ਕੀ ਤੂੰ ਮੁੱਖ ਤੇ ਟੋਕਰਾ ਜਿਹਾ ਬਣਾ ਲਿਆ, ਸ਼ਬਦ ਜਿਹੜੇ ਵਰਤੇ ਮੈਂ ਸਿੱਧੇ ਹੀ ਕਹਿਣੇ, ਵੀ ਤੂੰ ਕੀ ਬਣ ਗਿਆ, ਤੂੰ ਤਾਂ ਸੋਹਣਾ ਨਹੀਂ ਲੱਗਦਾ। ਉਹ ਅਗਲੇ ਦਿਨ ਗਿਆ ਤੇ ਜਾ ਕੇ ਕਟਾ ਆਇਆ। ਤੇ ਮੈਂ ਕਿਹਾ ਵੀ ਇਹ ਕੀ ਕੀਤਾ ਈ? ਕਹਿੰਦਾ ਜਦੋਂ ਕਥਾ ਸੁਣੀ ਐ ਬੜਾ ਰਸ ਬਣਿਆ ਸੀ ਭਾਈ ਸਾਹਿਬ, ਜੈਕਾਰੇ ਛੱਡੇ ਸੰਗਤ ਨੇ। ਇਹ ਸੱਚੀ ਗੱਲ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਵੀ ਆਉਂਦਾ ਵੀ ਸੰਗਤ ਵੀ 2-3 ਤਰ੍ਹਾਂ ਦੀ ਹੈ। ਇੱਕ ਵਾਰੀ ਪੁੱਛਿਆ ਸੀ ਕਿਸੇ ਨੇ ਤੇ ਮੈਂ ਛੇਤੀ ਕਹਿ ਦਿਆਂ, ਜੀ ਕਰਦਾ ਸਭ ਕੁਝ ਸੁਣਾਵਾਂ, ਸਮੇਂ ਦੀ ਵੀ ਕਦਰ। ਉਹ ਕਹਿੰਦੇ ਇੱਕ ਸੰਗਤ ਹੈ ਪੱਥਰ ਵਰਗੀ ਤੇ ਇੱਕ ਪਤਾਸੇ ਵਰਗੀ, ਦੋ ਤਰ੍ਹਾਂ ਦੇ ਸਰੋਤੇ ਹੁੰਦੇ ਆ। ਮਹਾਰਾਜ ਉਹ ਕਿਵੇਂ? ਮਹਾਰਾਜ ਕਹਿੰਦੇ ਪਾਣੀ ਦੇ ਗਲਾਸ 'ਚ ਪਤਾਸਾ ਪਾ ਦਿਓ ਤੇ ਪੱਥਰ, ਦੋਵਾਂ ਨੂੰ ਹਿਲਾ ਦਿਓ 15 ਮਿੰਟ, ਜਦੋਂ ਬਾਅਦ 'ਚ ਵੇਖੋ ਪੱਥਰ ਬਾਹਰ ਨਿਕਲ ਆਊਗਾ ਤੇ ਪਤਾਸਾ ਬੋਲੋ ਨਹੀਂ ਆਉਣਾ ਨਾ। ਉਹਨਾਂ ਭਾਂਡੇ 'ਚ ਹੱਥ ਪਾਇਆ ਤੇ ਪਤਾਸਾ ਲੱਭਾ ਹੀ ਨਹੀਂ, ਪੱਥਰ ਬਾਹਰ ਆ ਗਿਆ ਤੇ ਕਲਗੀਧਰ ਹੱਸ ਪਏ। ਕਹਿੰਦੇ ਮਹਾਰਾਜ ਇਹ ਕੀ? ਕਹਿੰਦੇ ਦੋ ਤਰ੍ਹਾਂ ਦੇ ਸਰੋਤੇ ਆ, ਇੱਕ ਤੇ ਕਥਾ ਕੀਰਤਨ ਸੁਣ ਕੇ ਤੇ ਉਹਦੇ ਹੀ ਹੋ ਜਾਂਦੇ ਬਸ ਕਿਨਾਰਾ, ਤੇ ਇੱਕ ਪੱਥਰ ਵਰਗੀ ਆ ਵੀ ਜਿੰਨਾ ਕੁ ਚਿਰ ਪੱਥਰ ਪਾਣੀ 'ਚ ਭਿੱਜਾ ਰਹਿੰਦਾ, ਜਦੋਂ ਬਾਹਰ ਕੱਢਦੇ ਉਹਦੇ ਸੁੱਕ ਜਾਂਦਾ ਨਾ। ਵੀ ਜਿੰਨਾ ਕੁ ਚਿਰ ਕਥਾ ਚੱਲਦੀ, ਜੈਕਾਰੇ ਆਉਂਦੇ, ਐਂ ਲੂੰ ਕੰਡੇ ਖੜੇ ਹੁੰਦੇ, ਜਦੋਂ ਕਿਸੇ ਵਿਆਹ 'ਚ ਚਲੇ ਗਏ ਤੇ ਬੰਦੇ ਨੇ ਕਹਿਣਾ ਵੀ ਤੇਰੀ ਪੱਗ ਨਹੀਂ ਠੀਕ, ਤੇਰਾ ਦਾੜਾ ਨਹੀਂ ਠੀਕ, ਤੂੰ ਵੀ ਅੰਮ੍ਰਿਤ ਛਕ ਲਿਆ, ਤੂੰ ਬਾਬਾ ਬਣ ਗਿਆ ਟਾਈਮ ਨਾਲ। ਉਹ ਸੰਗਤ ਇੱਦਾਂ ਦੀ ਹੋਣੀ ਆ ਵੀ ਤੁਹਾਨੂੰ ਤੋੜ ਦੇਣਾ ਉਹਨੇ। ਤਾਂ ਮੈਂ ਸ਼ਬਦ ਦੇ ਅਰਥ ਕੀਤੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ। ਜਿਹੜੇ ਵੀਰ ਕਹਿੰਦੇ ਆ ਨਾ ਵੀ ਬਾਬਾ ਦੀਪ ਸਿੰਘ ਲੱਥੇ ਸਿਰ ਤੋਂ ਕਿਵੇਂ ਲੜੇ, ਪਹਿਲਾਂ ਉਹਨਾਂ ਦੀ ਵਿਦਿਆ ਵੇਖਿਆ ਕਰੋ। ਉਹਨਾਂ ਮਨ ਵੀ ਜਿੱਤਿਆ ਤੇ ਤਨ ਵੀ ਜਿੱਤਿਆ ਤੇ ਫਿਰ ਗੋਲਵੜ ਦਾ ਮੈਦਾਨ ਵੀ।
ਅਸੀਂ ਇਕੱਲਾ ਮੈਦਾਨ 'ਚ ਤੁਰੇ ਫਿਰਦੇ ਹਾਂ ਨਾ, ਅੰਦਰ ਨਹੀਂ ਜਾਂਦਾ ਵੀ ਮੈਂ ਸਿੱਖੀ ਦੀ ਡੈਫੀਨੇਸ਼ਨ ਦੇਣ ਦਿਆਂ ਵਾਂ ਤੇ ਮੇਰੇ ਮੁੱਖ ਤੇ ਨਾ ਦਸਤਾਰ ਹੈ ਤੇ ਨਾ ਦਾੜਾ, ਮੈਂ ਕਿੱਥੋਂ ਦੇ ਦੂੰਗਾ। ਅੱਜ ਉਹ ਕੰਮ ਚੱਲਣ ਦਿਆ, ਉਹ ਬੰਦੇ ਗਿਆਨ ਨੈੱਟ ਤੇ ਵੰਡਣ ਦੇ ਜਿਨ੍ਹਾਂ ਦੇ ਕੋਲ ਗੁਰੂ ਦੀ ਨਿਸ਼ਾਨੀ ਨਹੀਂ ਹੈਗੀ। ਜਿਹੜੇ ਬੰਦੇ ਕੋਲ ਵੀਜ਼ਾ ਹੀ ਨਹੀਂ ਹੈਗਾ ਤੇ ਉਹ ਕਵੇ ਮੈਂ ਅਮਰੀਕਾ 'ਚ ਕਥਾ ਕਰਕੇ ਆਇਆ, ਤੇ ਕੋਈ ਫਿਰ ਕੀ ਕਵੇਗਾ ਵੀ ਤੇਰੇ ਕੋਲ ਤੇ ਪਾਸਪੋਰਟ ਹੀ ਨਹੀਂ ਹੈਗਾ, ਤੂੰ ਕਿਤਨਾ ਚਲੇ ਗਿਆ। ਮੋਹਰ ਤੇ ਮੋਹਰ ਹੀ ਆ ਨਾ। ਤੁਸੀਂ ਖੁਦ ਵੇਖ ਲਓ, ਜੇ ਡਾਕਟਰ ਦੀ ਅਪਾਇੰਟਮੈਂਟ ਹੈ ਨਹੀਂ ਤੁਹਾਡੇ ਕੋਲੇ ਪਰਚੀ, ਤੁਹਾਨੂੰ ਡਾਕਟਰ ਨੂੰ ਨਹੀਂ ਮਿਲਣ ਦੇਣਾ ਕਿਸੇ ਨੇ, ਗੁਰੂ ਨੂੰ ਕਿੱਥੋਂ ਮਿਲਾਂਗੇ? ਆਖੋ ਸਤਨਾਮ। ਕਹਿੰਦੇ ਨਹੀਂ ਜੀ, ਅੰਦਰ ਸਾਫ਼ ਹੋਣਾ ਚਾਹੀਦਾ ਹੈ। ਮਹਾਰਾਜ ਸਾਹਿਬ ਦਾ ਸਾਫ਼ ਕੋ ਨਹੀਂ ਹੈ, ਪਰ ਗੱਲ ਇੱਥੇ ਢੁਕੀ ਜੇ, ਜਾਂ ਕੋ ਹਰ ਰੰਗ ਲਾਗੋ ਇਸ ਸੋ ਕਹੀਅਤ ਹੈ। ਰੰਗ ਦਾ ਅਰਥ ਹੈ ਜੀ ਪ੍ਰੇਮ। ਅਸਲ ਵਿੱਚ ਸਾਨੂੰ ਗੁਰੂ ਨਾਲ ਪਿਆਰ ਨਹੀਂ ਹੋਇਆ ਅਜੇ। ਅਜੇ ਸਾਨੂੰ ਪਿਆਰ ਆਪਣੀ ਪ੍ਰਾਪਰਟੀ ਨਾਲ, ਆਪਣੀ ਵਾਈਫ ਨਾਲ, ਬੱਚਿਆਂ ਨਾਲ ਤੇ ਫਰੈਂਡ ਸਰਕਲ ਨਾਲ। ਜੋ ਤੁਹਾਨੂੰ ਰਿਸ਼ਤੇਦਾਰ ਕਹਿੰਦੇ ਉਹ ਕਰਦੇ ਨਾ। ਕਈ ਬੰਦਿਆਂ ਭਾਜੀ ਗੁਰੂ ਵਾਲੇ ਬਣੇ ਤੇ ਉਹ ਕਹਿਣਗੇ ਵੀ ਤੁਸੀਂ ਵਿਆਹ 'ਚ ਮੀਟ ਸ਼ਰਾਬ ਡਾਂਸਰ, ਤੁਸੀਂ ਤੇ ਗੁਰੂ ਵਾਲੇ। ਉਹ ਪਤਾ ਕੀ ਕਹਿਣਗੇ? ਕਹਿੰਦੇ ਬਾਬਾ ਜੀ ਅਸੀਂ ਹੁਣ ਕੀ ਕਰੀਏ, ਸਾਰੇ ਰਿਸ਼ਤੇਦਾਰ ਗੁੱਸੇ ਹੁੰਦੇ। ਇਹੀ ਕਹਿੰਦੇ ਨਾ ਵੀ ਤੁਹਾਡੀ ਸਟੇਜ ਤੇ ਕੀਰਤਨ ਹੋਣਾ ਚਾਹੀਦਾ, ਤੁਸੀਂ ਡਾਂਸਰ ਕਿਉਂ ਲਾਈ? ਕਹਿੰਦੇ ਜੀ ਹੋਰ ਭੈਣ ਭਰਾ ਰਿਸ਼ਤੇਦਾਰ ਕਹਿੰਦੇ ਵਿਆਹ ਨਹੀਂ ਆਉਣਾ। ਆਹ ਪੰਕਤੀ ਦੇ ਨੇੜੇ ਰਹੋ। ਜਾਂ ਕੋ ਹਰ ਰੰਗ ਸੋ ਕਹੀਅਤ ਹੈ। ਰੰਗ ਦਾ ਅਰਥ ਪ੍ਰੇਮ ਹੈ, ਯੁੱਗ ਦਾ ਅਰਥ ਸਮਾਂ ਹੈ। ਜਿਹੜਾ ਗੁਰੂ ਨੂੰ ਪ੍ਰੇਮ ਕਰਦਾ ਨਾ, ਉਹ ਫਿਰ ਪੜ੍ਹ ਦਿੰਦਾ ਰਿਸ਼ਤੇਦਾਰ ਸੱਜਣਾ ਨੂੰ ਵੀ ਭਾਊ ਆਉਣਾ ਤੇ ਆਇਓ, ਨਹੀਂ ਤੇ ਜਾਓ। ਮੈਂ ਤੇ ਸਹਿਜ ਪਾਠ ਕੀਤਾ, ਕਬੀਰ ਦੀਨ ਗਵਾਇਆ ਦੁਨੀ ਨਾ ਚਾਲੀ, ਭਾਏ ਕੁਹਾੜਾ ਮਾਰਿਆ ਗਾਫਲ ਆਪਣਾ। ਆਪਾਂ ਨਹੀਂ ਇਹ ਕੰਮ ਕਰਨਾ। ਫਿਰ ਉੱਥੇ ਕੀ ਹੋ ਗਿਆ? ਸੂਰਮਾ ਬਣ ਗਿਆ, ਉਹ ਲੜ ਪਿਆ ਅੱਜ ਦੇ ਵਕਤ ਨਾਲ। ਸੇਈ ਪੂਰੇ ਸ਼ਾਹ ਵਕਤ ਦੇ ਉੱਪਰ। ਆ ਵੀ ਤਾਂ ਲੜਾਈ ਆ ਵੀ ਜਿਹੜਾ ਬੰਦਾ ਇੱਕ ਪਾਸੇ 100 ਬੰਦਾ ਇਹ ਵਿਚਾਰ ਲੈ ਕੇ, ਇੱਕ ਬੰਦਾ ਆਪਣੇ ਗੁਰੂ ਦੇ ਪਿਆਰ 'ਚ ਕਹਿੰਦਾ ਨਹੀਂ ਮੈਂ ਤੇ ਇੱਧਰ ਰਹਿਣਾ, ਇਹ ਸੂਰਮਾ ਹੈ। ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰਨ ਮਹਾਰਾਜ ਸਾਹਿਬ ਉਹਨਾਂ ਵਿਦਿਆ ਲਈ ਪਿਆਰ ਲਿਆ ਤੇ ਇੱਕ ਦਿਨ ਜ਼ਿਕਰ ਵੀ ਮਿਲਦਾ, ਆਪਾਂ ਪੰਕਤੀ ਪੜ੍ਹਦੇ ਹਾਂ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ ਭਾਂਡਾ ਅਤ ਮਲੀਨ ਧੋਤਾ ਹੱਛਾ ਨਾ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਜ਼ਿਕਰ ਮਿਲਦਾ ਹੈ ਸਾਖੀ 'ਚ ਵੀ ਇੱਕ ਦਿਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਾਸਤਰ ਵਿਦਿਆ ਤੇ ਸ਼ਸਤਰ ਵਿਦਿਆ ਤੇ ਪ੍ਰਾਪਤ ਕੀਤੀ ਆ, ਕੋਈ ਸ਼ੱਕ ਨਹੀਂ। ਚਾਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰਮੁਖੀ 'ਚ ਤੇ ਇੱਕ ਅਰਬੀ 'ਚ ਵੀ ਲਿਖਿਆ, ਫਾਰਸੀ ਦੇ ਵੀ ਵਿਦਵਾਨ ਨੇ। ਤੇ ਅੱਜ ਉਹ ਬੰਦਾ ਕਹਿੰਦੇ ਆ ਮੈਂ ਨਹੀਂ ਮੰਨਦਾ ਬਾਬਾ ਦੀਪ ਸਿੰਘ ਲੱਥੇ ਸਿਰ ਤੋਂ ਕਿਵੇਂ ਲੜੇ। ਉਹ ਤੂੰ ਮੰਨ ਨਾ ਮੰਨ, ਤੈਨੂੰ ਸ੍ਰੀ ਜਪੁਜੀ ਸਾਹਿਬ ਨਹੀਂ ਆਉਂਦਾ, ਤੇ ਜਿਸ ਮਹਾਂਪੁਰਖ ਨੇ ਮਨ ਤੇ ਫਤਿਹ ਪਾਈ, ਤਨ ਤੇ ਫਤਿਹ ਪਾਈ ਐ, ਉਹਦੀ ਡੈਫੀਨੇਸ਼ਨ ਭਾਈ ਤੂੰ ਨਹੀਂ ਦੇ ਸਕਦਾ।
ਹੁਣ ਜੇ ਕੋਈ 8ਵੀਂ ਕਲਾਸ ਪੜ੍ਹਿਆ, ਭੈਣੋ ਧਿਆਨ ਦੇਣਾ, 8ਵੀਂ ਕਲਾਸ ਪੜ੍ਹੇ ਨੂੰ ਕੋਈ ਕਵੇ ਵੀ ਤੂੰ ਡਾਕਟਰ ਸਾਹਿਬ ਨੂੰ ਪਰੇ ਕਰਕੇ ਹਾਰਟ ਦਾ ਆਪਰੇਟ ਕਰਨਾ, ਕਰ ਲੂਗਾ? ਹਾਰਟ ਦਾ ਆਪਰੇਟ ਤਾਂ ਸਪੈਸ਼ਲਿਸਟ ਕਰੂਗਾ ਨਾ, ਹਾਰਟ ਦਾ ਡਾਕਟਰ। ਤੇ ਜੇ ਮੇਰੇ ਵਰਗਾ ਕਵੇ ਪਾਇਲਟ ਨੂੰ, ਜਹਾਜ਼ 'ਚ ਜਾਂਦੇ ਅਮਰੀਕਾ ਕੈਨੇਡਾ, ਵੀ ਭਾਊ ਪਰੇ ਹੋ ਜਾ ਤੂੰ, ਮੈਂ ਚਲਾਉਣਾ ਜਹਾਜ਼, ਚਲਾ ਲੂ? ਜੇ ਦੁਨਿਆਵੀ ਤੌਰ ਤੇ ਸਾਡੀ ਸਟੱਡੀ ਸਾਡੀ ਵੈਲਿਊ ਰੱਖਦੀ ਹੈ, ਸਾਡੀ ਸਟੱਡੀ ਦੇ ਫੇਸ ਤੇ ਸਾਡੀ ਦੁਨੀਆ 'ਚ ਪਛਾਣ ਹੁੰਦੀ, ਤੇ ਫਿਰ ਇਹ ਤੇ ਬੜੀ ਵੱਡੀ ਪੜ੍ਹਾਈ ਆ ਜੀ, ਇਹ ਤੇ ਪਹੁੰਚ ਤੱਕ ਹੀ ਨਹੀਂ ਆਪਾਂ ਗਏ। ਤੇ ਆਪਾਂ ਵੇਖੋ ਅੱਜ ਤਕਰੀਬਨ ਹੀ ਉਹ ਬੰਦੇ ਉਹਨਾਂ ਦੇ ਇਤਿਹਾਸਕ ਤੱਤਾਂ ਤੇ ਗੱਲ ਕਰਨ ਦਾ ਵੀ ਮੈਨੂੰ ਨਹੀਂ ਲੱਗਦਾ ਵੀ ਜਿਨ੍ਹਾਂ ਨੇ ਕਦੇ ਪੰਜ ਬਾਣੀਆਂ ਦਾ ਨਿਤਨੇਮ ਕੀਤਾ ਹੋਵੇ। ਆਉਣ ਵਾਲੀ ਪੀੜ੍ਹੀ ਵਿਚਾਰੀ ਹੁਣ ਮੋਬਾਈਲਾਂ ਤੇ, ਉਹ ਫਿਰ ਬੰਦਾ ਵੇਖ ਕੇ ਕਹਿੰਦਾ ਸੱਚੀ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਤੇ ਝੂਠ ਆ। ਤੇ ਜਦੋਂ ਤੁਸੀਂ ਖੁਦ ਬਾਣੀ ਪੜ੍ਹੋਗੇ, ਪੰਜ ਗੱਗਿਆਂ ਤੋਂ ਕਥਾ ਸ਼ੁਰੂ ਹੋਈ ਸੀ ਆਪਣੀ, ਤੇ ਜਦੋਂ ਪੰਜਾਂ ਨਾਲ ਜੁੜ ਜਾਓਗੇ ਫਿਰ ਤੁਹਾਨੂੰ ਕੋਈ ਨਹੀਂ ਡੁਲਾ ਸਕਦਾ। ਹੁਣ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ BA, MA, M.Com ਪਰ ਸੰਥਿਆ ਨਹੀਂ ਕੀਤੀ, ਨਿਤਨੇਮ ਹੈ ਨਹੀਂ। ਜਦੋਂ ਬਾਹਰਲਾ ਬੰਦਾ ਅਰਥ ਕਰਦਾ ਇਤਿਹਾਸ ਦੇ ਕੀਰਤਨ ਕਥਾ ਦੇ ਸੰਬੰਧ 'ਚ, ਉਹ ਫਟਾਫਟ ਮੋਬਾਇਲ ਦੀ ਵੀਡੀਓ ਵੇਖ ਕੇ ਬੰਦਾ ਮੰਨ ਲੈਂਦਾ ਵੀ ਆਹ ਤੇ ਐਵੇਂ ਇੰਨੇ ਜਾਣੇ ਬਹਾਏ ਆ, ਬਾਬੇ ਤੇ ਗੱਪ ਸੁਣਾਈ ਜਾਂਦੇ, ਕੋਈ ਇਹੋ ਜਿਹਾ ਨਹੀਂ, ਅਸਰ ਹੋ ਜਾਣਾ ਤੁਹਾਡੇ ਤੇ। ਅੱਜ ਇਹ ਮਾਰ ਪੈ ਰਹੀ। ਅੱਗੇ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ ਨਾ, ਉਹਨੇ ਗੋਲਾ ਸੁੱਟਿਆ ਹਰਿਮੰਦਰ ਸਾਹਿਬ ਤੇ, ਇੱਦਾਂ ਹੀ ਸੀ ਨਾ, ਤੇ ਸਰੋਵਰ ਪੂਰਤਾ ਸੀ। ਹੁਣ ਇਸ ਵੇਲੇ ਜਿਹੜੀ ਲੜਾਈ ਚੱਲਣ ਦੀ ਆ ਨਾ, ਇਸ ਵੇਲੇ ਲੜਾਈ ਹਥਿਆਰ ਦੀ ਨਹੀਂ, ਵਿਚਾਰ ਦੀ ਹੈ। ਹੁਣ ਨਹੀਂ ਕਿਸੇ ਅਬਦਾਲੀ ਨੇ ਚੜ੍ਹ ਕੇ ਆਉਣਾ ਤੇ ਨਾ ਤੁਹਾਡਾ ਹਰਿਮੰਦਰ ਸਾਹਿਬ ਢਾਉਣਾ। ਹੁਣ ਜੰਗ ਬਦਲ ਚੁੱਕੀ, ਹੁਣ ਇਸ ਵੇਲੇ ਵਿਚਾਰਾਂ ਦੀ ਜੰਗ ਹੈ, ਸੋਸ਼ਲ ਮੀਡੀਆ ਦੀ। ਤੇ ਇਹਦੇ ਉੱਤੇ ਮੈਨੂੰ ਲੱਗਦਾ ਵੀ ਜਿੱਦਾਂ ਉਦੋਂ ਜਹਾਨ ਖਾਂ ਦੇ ਕੋਲੇ 50,000 ਫੌਜ ਸੀ ਤੇ ਬਾਬਾ ਦੀਪ ਸਿੰਘ 10,000 ਫੌਜ ਲੈ ਕੇ ਚੱਲੇ ਸੀ, ਪਰ ਉਹ ਕਮਾਈ ਵਾਲੇ ਸੀ। ਹੁਣ ਅੱਗੇ ਮੈਂ ਵੀ ਵਿੱਚੇ ਕਮਾਈ ਤੇ ਆਪਣੇ ਕੋਲ ਨਹੀਂ, ਨਿਤਨੇਮ ਤੇ ਆਪਣਾ ਨਹੀਂ ਹੁੰਦਾ, ਜੀਵਨ ਕੋਈ ਆਪਣਾ ਨਹੀਂ ਹੈਗਾ। ਤੇ ਜਿਹੜੀ ਦੂਜੀ ਫੌਜ ਬੈਠੀ ਸੋਸ਼ਲ ਮੀਡੀਆ ਤੇ, ਉਹਦਾ ਮੁਕਾਬਲਾ ਕੌਣ ਕਰੂ? ਸੱਚਾਈ ਆ ਨਾ। ਹੁਣ ਜੰਗ ਆ ਵਿਚਾਰ ਦੀ ਵੀ ਇਹਨਾਂ ਦੇ ਇਤਿਹਾਸ ਨੂੰ, ਸਰੋਵਰ ਨੂੰ, ਹਰਿਮੰਦਰ ਸਾਹਿਬ ਨੂੰ, ਗੋਲਕ ਨੂੰ, ਬਾਣੀ ਨੂੰ ਇੰਨਾ ਕੁ ਨਿੰਦ ਦਿਓ ਤੁਹਾਡੇ ਮੋਬਾਈਲਾਂ ਤੇ ਬੈਠਿਆਂ ਵੀ ਤੁਹਾਡੀ ਆਉਣ ਵਾਲੀ ਪੀੜ੍ਹੀ ਦਾ ਵਿਸ਼ਵਾਸ ਹੀ। ਤੇ ਬਾਪੂ ਕੀ ਕਹਿ ਕੇ ਗਿਆ ਸੀ, ਜਦੋਂ ਜ਼ਕਰੀਏ ਨੇ ਨਾਦਰ ਨਾਲ ਸਲਾਹ ਕੀਤੀ, ਉਹ ਕਹਿੰਦਾ ਇਹ ਪੱਗਾਂ ਦਾੜ੍ਹੀਆਂ ਵਾਲੇ ਬਹੁਤ ਮੇਰਾ ਨੁਕਸਾਨ ਕੀਤਾ ਇਹਨਾਂ। ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ ਫਤਿਹ ਪਾਈ, ਪਰ ਉਹਨੂੰ ਜੇ ਕਿਸੇ ਨੇ ਮਸਾਲਾ ਦਿੱਤਾ ਲੂਣ ਮਿਰਚਾਂ ਪਾ ਕੇ, ਤੇ ਉਹ ਗੁਰੂ ਕੇ ਸਿੱਖ ਸੀ। ਨਾਦਰ ਸ਼ਾਹ ਨੇ ਦਿੱਲੀ ਫਤਿਹ ਕੀਤੀ ਤੇ ਜਦੋਂ ਜ਼ਕਰੀਏ ਨੂੰ ਮਿਲਿਆ, ਕਹਿੰਦਾ ਪੱਗਾਂ ਦਾੜ੍ਹੀਆਂ ਵਾਲੇ ਕੌਣ ਆ? ਜਦੋਂ ਪਾਣੀਪਤ ਵਾਇਆ ਹਰੀਕੇ ਮਾਝੇ ਦੇ ਵਿੱਚ ਦੀ ਲੰਘਿਆ ਨਾ, ਜਾਂ ਮਝੈਲਾਂ ਦੀ, ਇਹ ਮਹਾਂਪੁਰਖਾਂ ਸ਼ਹੀਦਾਂ ਦੀ ਧਰਤੀ ਆ, ਉਹਨੂੰ ਬੜਾ ਉਹਨਾਂ ਛਿੱਲਿਆ। ਤੇ ਜਦੋਂ ਪਹੁੰਚਾ ਤੇ ਉਹ ਕਹਿੰਦਾ ਲੀੜੇ ਪਾਟੇ ਆ, ਬੁਰਾ ਹਾਲ ਆ, ਕੀ ਹੋਇਆ ਖਾਨ ਸਾਹਿਬ? ਕਹਿੰਦਾ ਬਾਅਦ ਚ ਦੱਸਦਾ, ਪਹਿਲਾਂ ਮੈਨੂੰ ਇਹ ਦੱਸ ਵੀ ਇਹ ਕੌਮ ਕੀ ਕੌਣ ਆਏ?
ਆ ਜਿਹੜੇ ਲੰਮੇ ਲੰਮੇ ਦਾੜੇ ਵਧਾਈ ਫਿਰਦੇ, ਦਸਤਾਰੇ ਬੰਨ੍ਹਦੇ ਆ, ਇਹ ਕੌਣ ਹੈ? ਤੇ ਜ਼ਕਰੀਆ ਵੀ ਹੱਸ ਪਿਆ, ਕਹਿੰਦਾ ਤੈਨੂੰ ਵੀ ਮਿਲ ਪਿਆ। ਕਹਿੰਦਾ ਫਿਰ ਇਹਨਾਂ ਦਾ ਇਤਿਹਾਸ ਬੜਾ ਡੂੰਘਾ ਹੀ, ਇਨਕਾ ਮੁਰਸ਼ਿਦ ਬਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ। ਇਹਨਾਂ ਦਾ ਪਿਓ ਗੁਰੂ ਗੋਬਿੰਦ ਸਿੰਘ ਸਾਹਿਬ ਹੋਇਆ, ਇਹਨਾਂ ਨੂੰ ਅੰਮ੍ਰਿਤ ਦੇ ਗਿਆ ਹੀ, ਇਹ ਮੁਰਦੇ ਵੀ ਉੱਠ ਕੇ ਲੜਦੇ ਹੀ, ਇਹਨਾਂ ਦੀ ਖੋਪਰੀ ਲੱਥੀ ਹੋਵੇ ਤੇ 21 ਦਿਨ ਪਾਠ ਕਰਦੇ ਹੀ, ਇਹਨਾਂ ਦੇ ਤਨ ਦੇ ਦੋ ਟੋਟੇ ਵੀ ਕਰ ਦਿੱਤੇ ਜਾਣ ਤੇ ਜਪਜੀ ਸਾਹਿਬ ਸੰਪੂਰਨ ਹੁੰਦਾ ਹੀ, ਇਹਨਾਂ ਨੂੰ ਚਰਖੜੀ ਤੇ ਗੇੜੇ ਵੀ ਦਿੱਤੇ ਜਾਣ ਤੇ ਜਪਜੀ ਸਾਹਿਬ ਸੰਪੂਰਨ ਹੁੰਦਾ ਹੀ, ਇਹਨਾਂ ਦੀ ਪੁੱਠੀ ਖੱਲ ਲਾਈ ਜਾਵੇ ਤਾਂ ਵੀ ਪਾਠ ਸੰਪੂਰਨ ਹੁੰਦਾ ਹੀ। ਇਹਨਾਂ ਕੋ ਬੜੀ ਵੱਡੀ ਸ਼ਕਤੀ। ਉਹ ਕਹਿੰਦਾ ਜੇ ਆਪਾਂ ਇਹਨਾਂ ਦੀ ਸ਼ਕਤੀ ਖਤਮ ਕਰ ਦਈਏ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ, ਜੋ ਬੋਲੇ ਸੋ ਨਿਹਾਲ।